ਅੰਮ੍ਰਿਤ ਵੇਲੇ ਬਹੁਤਾ ਵੜਿਆ ਹੈ ਚੌਥੇ ਪੈਰ ਸੁਬਾਹ ਕੇ ਸੁਰਤਿ ਉਪਜੈ ਚਾਉ ਤਿਨ ਆਂਦਰਿਆਵਾਂ ਸਿਉਂ ਦੋਸਤਿ ਮਨ ਮੁਖ ਸਚਾਨ ਅੰਮ੍ਰਿਤ ਵੇਲੇ ਦੀ ਬੜੀ ਸ਼ਿਸ਼ਟ ਕੀਤੀ ਹੈ ਅਠਾਂ ਪਹਿਰਾਂ ਵਿੱਚੋਂ ਉਹ ਪਹਿਰ ਜਿਹੜਾ ਅੰਮ੍ਰਿਤ ਵੇਲਾ ਬ੍ਰਹਮ ਘੂਰਤ ਅਨੁਸ਼ਾ ਮਤਮ ਤੰਤਰਾ ਵਾਲਿਆਂ ਨੇ ਵੜਾਇਆ ਹੈ ਭਜਨ ਬੰਦਗੀ ਦੇ ਵਾਸਤੇ ਖਾਸ ਕਰ ਅੱਛਾ ਸਮਾਂ ਹੈ ਸੋਇਓ ਉਸ ਵੇਲੇ ਪਰ ਅਰਸ ਪ੍ਰਦਾਨ ਇੱਕ ਤਰ੍ਹਾਂ ਦਾ ਜ਼ਿਕਰ ਜਦੋਂ ਕੱਲ ਜੋ ਗੁਰੂ ਬਾਬਾ ਜੀ ਨੂੰ ਮਿਲਦਾ ਹੈ ਚਵਾਰਤਾ ਲਾਤ ਭਈ ਉਸ ਦੇ ਪਾਸ ਇੱਕ ਜੁਲੜ ਦੇਖਿਆ ਮਰਦਾਨੇ ਨੇ ਜਿਸ ਦੇ ਵਿੱਚ ਬਹੁਤ ਸਾਰੀਆਂ ਗਲੀਆਂ ਪੁੱਛਣ ਲੱਗਾ ਮਰਦਾਨਾ ਇਹ ਕੱਲ ਜੋ ਇੱਕ ਹੀ ਚੀਜ਼ ਤੇਰੇ ਪਾਸ ਇਹ ਜੁਲੜ ਕਿਹਾ ਹੈ ਉਹ ਕਹਿੰਦਾ ਇਹ ਆਲਸ ਦਾ ਜੁਲੜ ਹੈ ਇਹਦਾ ਕੀ ਮਤਲਬ ਇਹ ਜੁਲੜ ਮੈਂ ਅੰਮ੍ਰਿਤ ਵੇਲੇ ਜਿਹੜਾ ਪੱਠਾਂ ਪਹਿਰ ਵਿੱਚੋਂ ਸ੍ਰੇਸ਼ਟ ਪਹਿਰ ਹੈ ਬ੍ਰਹਮ ਮੂਰਤ ਉਸਮੋਂ ਕੇ ਸਭ ਦੁਨੀਆਂ ਦੇ ਉੱਪਰ ਸਿੱਟ ਦੇਣਾ ਤਾਂ ਕਿ ਕੋਈ ਉੱਠ ਨਾ ਸਕੇ ਉੱਠ ਕੇ ਪਰਮੇਸ਼ਰ ਦਾ ਭਜਨ ਨਾ ਕਰ ਸਕੇ ਇਸ ਵਾਸਤੇ ਮੈਂ ਇਹ ਸਭ ਲੋਕਾਂ ਦੇ ਆਲਸ ਪਾ ਦੇਣਾ ਦੇਖੋ ਵੇਲਾ ਸਾਧ ਸੰਗ ਜਿਆਦਾ ਆਲਸਾ ਹੋਇਆ ਕਰਦਾ ਹੈ ਹੋਰ ਵਕਤਾਂ ਨਾਲੋਂ ਉਸ ਵੇਲੇ ਆਲਸ ਜਿਆਦਾ ਪ੍ਰਧਾਨ ਹੁੰਦੀ ਹੈ ਇਸ ਕਰਕੇ ਮੈਂ ਉਸ ਵੇਲੇ ਇਹ ਜੁਲ ਸਭ ਲੋਕਾਂ ਤੇ ਸਿੱਟ ਦੇਣਾ ਤੇ ਪੁੱਛਣ ਲੱਗਾ ਮਰਦਾਨਾ ਇਹ ਮੂਰੀਆਂ ਕਿਹਨਾਂ ਨੇ ਕਰ ਦਿੱਤੀਆਂ ਗਲੀਆਂ ਕਿਹਨੇ ਕਰਤੀਆਂ ਇਹਦੇ ਵਿੱਚ ਕੱਲ ਜੋ ਕਹਣ ਗਲੀਆਂ ਉਹਨਾਂ ਨੇ ਕਰ ਦਿੱਤੀਆਂ ਜਿਹੜੇ ਉਸ ਵੇਲੇ ਉੱਠ ਕੇ ਇਸ਼ਨਾਨ ਆਦ ਕਰਕੇ ਪ੍ਰਭੂ ਦੇ ਧਿਆਨ ਵਿੱਚ ਜੁੜਦੇ ਹਨ ਉਹਨਾਂ ਤੇ ਮੇਰਾ ਬਲ ਨਹੀਂ ਪੈਂਦਾ ਇਹ ਗਲੀਆਂ ਉਹਨਾਂ ਨੇ ਕਰ ਦਿੱਤੀਆਂ ਸਾਸ਼ ਉਸ ਵੇਲੇ ਉੱਠ ਕੇ ਜਿਹੜੇ ਇਸ਼ਨਾਨ ਆਦ ਕਰਕੇ ਪ੍ਰਭੂ ਦੇ ਧਿਆਨ ਵਿੱਚ ਜੁੜਦੇ ਹਨ ਉਹਨਾਂ ਦੀ ਵੱਡੀ ਬਹੁ ਸਿਫਤ ਕੀਤੀ ਹਰ ਅਮਰ ਵੇਲੇ ਵਤੇ ਕਾ ਵੀਜਿਆ ਖਾਏ ਖਰਚੇ ਰਹੇ ਨਫਟੇ ਨਹੀਂ ਇਹ ਹੁੰਦਾ ਸੀ ਉਹ ਇੱਕ ਦਫਾ ਜ਼ਿਕਰ ਇੱਕ ਪਈ ਰੋਜ਼ ਦਾ ਨਿਤਨੇਮੀ ਰੋਜ਼ ਇਸ਼ਨਾਨ ਕਰਕੇ ਪਰਮੇਸ਼ਰ ਦਾ ਭਜਨ ਕਰਿਆ ਕਰਦਾ ਸੀ ਇਤਨੇ ਸਾਲਾਂ ਦਾ ਨਿਯਮ ਉਸ ਦਾ ਇਸ ਤਰ੍ਹਾਂ ਚਲਾ ਰਿਹਾ ਸੀ ਸਰਦੀ ਦਾ ਮੌਸਮ ਆ ਗਿਆ ਕਈ ਦਿਨ ਦੀ ਠੰਢੀ ਲੱਗ ਗਈ ਜਿਹੜੀ ਇਹਦੇ ਲੱਗਣ ਕਰਕੇ ਜਦੋਂ ਵੇੜਾ ਹੋਇਆ ਉਠਣ ਦਾ ਜਾਗ ਤਾਂ ਬਹੁਤ ਆਹੀ ਜਾਇਆ ਕਰਦੀ ਹੈ ਤੋ ਉਸ ਵੇਲੇ ਅੰਦਰੋਂ ਦੋ ਮਨ ਹਨ ਇੱਕ ਚੰਗਾ ਹੈ ਇੱਕ ਮਾੜਾ ਚੰਗਾ ਮਨ ਚੰਗੇ ਪਾਸੇ ਪ੍ਰੇਰਦਾ ਹੈ ਮਾੜਾ ਮਨ ਮਾੜੇ ਪਾਸੇ ਪ੍ਰੇਰਦਾ ਹੈ ਦੋਨਾਂ ਦਾ ਝਗੜਾ ਹੋ ਰਿਹਾ ਹੈ ਅੰਦਰ ਸੋ ਉਸ ਨੂੰ ਕਿ ਅੰਦਰੋਂ ਜਿਹੜਾ ਮਾੜਾ ਮਨ ਸਿੱਖੇਨ ਲੱਗਾ ਨਹੀਂ ਪੈਂਦਾ ਬਾਹਰ ਇਤਨੀ ਸਰਦੀ ਹੈ ਸਰਦੀ ਦਾ ਮੌਸਮ ਹੈ ਥੋੜਾ ਜਿਹਾ ਨੀਤਾ ਹਟ ਲੈਣ ਦੇਣਾ ਚਾਹੀਦਾ ਫਿਰ ਇਸ਼ਨਾਨ ਕਰਾਂ ਕਿਉਂਕਿ ਬਾਹਰ ਇਸ਼ਨਾਨ ਕਰਨਾ ਹੈ ਤੋ ਇਹ ਗੱਲ ਉਸਮਾਨ ਨੇ ਕਹੀ ਦੁਜੇ ਚੰਗੇ ਮੰਨੇ ਮੰਨ ਲਈ ਵੀ ਚਲੋ ਬਾਹਰ ਹਟ ਜਾਣ ਲੈਣੀ ਚਾਹੀਦੀ ਹੈ ਤੇ ਚੁੱਪ ਕਰਕੇ ਪੈ ਗਿਆ ਉਸ ਵੇਲੇ ਨੀਂਦ ਜਦੋਂ ਆਉਂਦੀ ਹੈ ਕਾफी ਸਮਾਂ ਗੁਜ਼ਰ ਜਾਂਦਾ ਦਿਨ ਚੜ ਗਿਆ ਬੜਾ ਚਿਤ ਨੂੰ ਖੇਦ ਹੋਇਆ ਅਮਲੀ ਪੁਰਸ਼ ਨੂੰ ਅਵਲ ਨਾ ਮਿਲੇ ਇਹਨਾਂ ਦੁੱਖ ਹੁੰਦਾ ਹੈ ਰੋਜ਼ ਦੇ ਨਿਯਮ ਕਰਨ ਵਾਲੇ ਤੇ ਕਿਸੇ ਕਾਰਨ ਤੇ ਨਿਯਮ ਨਾ ਹੋਵੇ ਉਹਦੇ ਮਨ ਨੂੰ ਕਿੰਨਾ ਕਸ਼ਟ ਹੁੰਦਾ ਹੈ ਲਾਜ਼ਮੀ ਚੀਜ਼ ਹੈ ਇਸ ਕਰਕੇ बड़ा दुख है अजमन ने बड़ा धोखा किया अच्छा कल से वक्त लं दूजा दिन फिर आया चढ़ी लगातार बारिश जान चाहिए है बारिश पै रही है बार छ फिर इशनान कर दे मन जरा चंगा भी हामी भर गया कह अच्छा ठीक है जे फिर उठते हैं थोड़ा जा फिर ਸੁਸਤੀ ਕੀਤੀ ਫਿਰ ਦਿਨ ਚੜ ਗਿਆ ਸਾਰਾ ਸਮਾਂ ਗੁਜ਼ਰ ਗਿਆ ਫਿਰ ਬੜਾ ਦੁੱਖ ਹੋਇਆ ਇਸੇ ਤਰ੍ਹਾਂ ਦੋ ਦਿਨ ਲੰਘਾ ਦਿੱਤੇ ਜਿਹੜੀ ਮੁਤਵਾਤਰ ਚਲੀ ਜਾ ਰਹੀ ਹੈ بارش ਨਹੀਂ ਮੰਦ ਹੋਈ ਇਸੇ ਤਰ੍ਹਾਂ ਤੀਜਾ ਦਿਨ ਆਇਆ ਜਦੋਂ ਉਸ ਵੇਲੇ ਜਾਗ ਆਇਤੇ ਅੰਦਰੋਂ ਮਨ ਨੇ ਫਿਰ ਕਿਹਾ ਨਹੀਂ ਪੈਂਦਾ ਬੰਦ ਹੋ ਜਾਣ ਦੇ ਫਿਰ ਉੱਠ ਕੇ ਇਸ਼ਨਾਨ ਕਰਾਂਗੇ ਦੋ ਦਿਨ ਤਾਂ ਇਸ ਨੇ ਖਰਾਬ ਕਰ ਦਿੱਤੇ ਸਨ ਸੋ ਉਸ ਮਨ ਤੇ ਗੁੱਸਾ ਆਇਆ ਛੱਟੀ ਉੱਠ ਕੇ ਸਣੇ ਸਣੇ ਉਹ ਬਸਤਰ ਜਿਹੜਾ ਉੱਪਰ ਲਿਆਇਆ ਸੀ ਬਾਹਰ ਛੱਪੜ ਸੀ ਠੰਡੇ ਪਾਏ ਦਾ ਮੀਂਹ ਪੈਂਦੇ ਉਹਦੇ ਵਿੱਚ ਜਾ ਕੇ ਪੈ ਜਾਂਦੇ। ਦਿਨ ਚੜ੍ਹੇ ਥਾਈ ਉਸਨੂੰ ਪਾਲੇ ਮਾਰਿਆ। ਫੇਰ ਨਾਲੇ ਇਹ ਕਹਿੰਦੇ ਰੇ ਅੱਗੇ ਨੂੰ ਫੇਰ ਤਾਂ ਨਹੀਂ ਕਹੇਗਾ ਵੀ ਸੁਸਤੀ ਕਰੀਏ। ਤਾਂ ਇਹ ਜਿਹੜੇ ਇਹ ਜਿਹੇ ਹਟਿਏ ਪੁਰਸ਼ਣ ਕਾਲ ਯੁੱਗ ਕਹਿੰਦਾ ਇਹ ਜਿਹੇ ਲੋਕਾਂ ਨੇ ਐ ਮੇਰੇ ਜੁਲੜ ਵਿੱਚ ਮੋਰੀਆਂ ਕਰ ਦਿੱਤੀਆਂ, ਗਲੀਆਂ ਕਰਤੀਆਂ। ਉਹਨਾਂ ਤੇ ਮੇਰਾ ਬਲ ਨਹੀਂ ਪੈਂਦਾ ਹੈ, ਨਹੀਂ tamam ਦੁਨੀਆ ਨੂੰ ਆਲਸ ਦੇ ਜੁਲੜ ਦੇ ਵਿੱਚ ਸੁਸਤੀ ਰਹਿਣ ਕਰਕੇ ਮੈਂ ਪਰਮੇਸ਼ਰ ਤੋਂ ਬੇਮੁਖ ਕਰਕੇ ਨਰਕਾਂ ਨੂੰ ਲੈ ਜਾਣਾ ਹੈ ਸਹੀ ਉਸਾਸੂ ਉਹ ਵੇੜਾ ਇਸ ਵਜ੍ਹਾ ਹੁੰਦਾ ਹੈ